ਮੈਂ ਐਕਚੁਅਲੀ ਕੱਲ੍ਹ ਆਉਣਾ ਸੀ ਸਰ ਨਹੀਂ ਚੰਡੀਗੜ੍ਹੋਂ ਹੀ, ਤੇ ਲੇਕਿਨ ਉਹ ਕਹਿੰਦੇ ਵੀ
ਅੱਛਾ, ਐਕਚੁਅਲੀ ਨਾ ਆਈ
ਕਿਸ ਚੀਜ਼ ਦਾ ਮਤਲਬ
ਇਸੇ ਪਿੱਛੇ।
ਅਸੀਂ ਨਾ ਐਕਚੁਅਲੀ ਬੜਾ ਸਪੈਸ਼ਲ ਪ੍ਰੋਗਰਾਮ ਬਣਾ ਰਹੇ ਹਾਂ ਤੇ ਕੋਈ ਗੱਲਬਾਤ ਹੀ ਨਹੀਂ ਸੀ, ਮਤਲਬ ਇਸ ਤਰ੍ਹਾਂ ਦੀ ਬਸ ਅਸੀਂ ਇੱਕ ਚੀਜ਼ ਲੰਬੀ ਪੇਸ਼ ਕਰਨੀ ਸੀ।
ਅੱਛਾ, ਤੁਸੀਂ ਉਹਨਾਂ ਬਾਰੇ ਤੁਸੀਂ ਪੁੱਛਣਾ ਚਾਹੁੰਦੇ ਹੋ।
हाँ हाँ, इंसान कैसे थे? आपके पिताजी थे वो तो थे ही, लेकिन एक इंसान के रूप में वो कैसे थे?
देखो, आपने बड़ा अच्छा क्वेश्चन पूछा है। मेरे तो पिताजी थे ਔਰ ਮੈਂ ਤੇ ਤੁਹਾਨੂੰ ਪਹਿਲਾਂ ਵੀ ਇਹ ਦੱਸਿਆ ਹੈ ਕਿ ਮੇਰਾ ਸਟੈਂਡ ਇਹ ਹੈ, ਸਭ ਤੋਂ ਪਹਿਲਾਂ ਸਾਡੀ ਪੀਸ ਜਿਹੜੀ ਹੈ ਉਹ ਡਿਸਟਰਬ ਨਹੀਂ ਹੋਣੀ ਚਾਹੀਦੀ ਔਰ ਉਸ ਤੋਂ ਇਲਾਵਾ ਹਿਊਮਨਟੇਰੀਅਨ ਗਰਾਊਂਡ ਔਰ ਮੇਰੀ ਆਪਣੀ ਪਰਸਨਲ ਰਾਏ ਹੈ ਕਿ Rajoana ਜੀ ਨੂੰ ਅਗਰ ਮੁਆਫ ਕਰਦੇ ਨੇ ਤਾਂ ਉਹਨਾਂ ਦੀ ਫਾਂਸੀ ਦੀ ਸਜ਼ਾ ਮੁਆਫ ਹੋਏ, ਇੱਕ ਬੜੀ ਅੱਛੀ ਗੱਲ ਹੋਏਗੀ। ਔਰ ਉਸ ਤੋਂ ਇਲਾਵਾ ਸਾਡੀ ਪਾਰਟੀ ਦਾ ਸਟੈਂਡ ਹੈ, ਸੋਨੀਆ ਗਾਂਧੀ ਜੀ ਨੇ ਵੀ ਰਾਜੀਵ ਗਾਂਧੀ ਜੀ ਦੇ ਨੂੰ ਮਾਫ ਕੀਤਾ ਸੀਗਾ। ਸੋ ਅੱਛੀ ਗੱਲ ਹੈ ਕਿ ਅਗਰ ਕੋਰਟ ਸਾਡੀ ਜਿਹੜੀ ਗੱਲ ਹੈ ਇਸ ਨੂੰ ਅੱਗੇ ਰੱਖ ਕੇ ਇਸ ਦਾ ਫੈਸਲਾ ਲੈ ਲਵੇ।
ਕੁਝ ਥੋੜਾ ਇਮੋਸ਼ਨਲੀ ਜੇ ਤੁਸੀਂ ਸੋਚਦੇ ਹੋ ਕਿ
ਬਿਲਕੁਲ ਬਦਲੇ ਦੀ ਭਾਵਨਾ ਨਹੀਂ, ਇਮੋਸ਼ਨਸ ਦੀ ਕੋਈ ਗੱਲ ਨਹੀਂ ਹੈ, ਕਿਉਂਕਿ ਜਿਹੜੇ ਫੈਸਲੇ ਨੇ ਕਿ ਇਮੋਸ਼ਨਸ ਦੀ ਇਹ 'ਚ ਕੋਈ ਗੱਲ ਨਹੀਂ ਆਉਂਦੀ ਹੈ। ਇਹ ਇਮੋਸ਼ਨਸ ਇਹ 'ਚ ਆਉਂਦੇ ਨੇ, ਇਮੋਸ਼ਨਸ ਇਸ ਕਰਕੇ ਆਉਂਦੇ ਨੇ ਕਿ ਮਾਫੀ ਹੋ ਜਾਏ ਤੇ ਉਹ ਇਮੋਸ਼ਨ ਹੈ।
ਜੀ
ਚਲਾਣੇ ਨਾ ਜੀ, ਉਹਦੇ ਵਾਸਤੇ ਸਾਨੂੰ ਚਾਹੀਦੀ ਹੁੰਦੀ ਹੈ।
ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ, ਉਹਦੇ ਵਾਸਤੇ ਫੋਟੋ ਹੋ ਗਈ ਸੀ, ਫੋਟੋ ਵਾਲਾ ਕੰਮ
ਉਹਦੇ ਵਿੱਚ ਮਤਲਬ ਕਿ ਤੁਸੀਂ
ਹਾਂ, yeah, that was my father's uh, degree.
ਹੈ ਨਾ, ਜੋ ਮਰਜ਼ੀ ਠੀਕ ਹੈ।
ਅੱਛਾ, your father was killed, you know.
ਹਾਂਜੀ ਹਾਂਜੀ ਹਾਂਜੀ,
Wow. ਤੁਸੀਂ ਫਤਿਹਗੜ੍ਹ ਚੂੜੀਆਂ ਤੋਂ ਹੋ?
ਮੈਂ ਫਤਿਹਗੜ੍ਹ ਚੂੜੀਆਂ ਤੋਂ
ਅੱਛਾ, ਤੁਸੀਂ
ਓਕੇ ਓਕੇ ਓਕੇ।
ਅਸੀਂ।
ਰੰਧਾਵਾ ਦਾ ਮੁੰਡਾ ਕਾਂਗਰਸ।
ਉਹ ਕਿਹੜੀ ਕਿਹੜੀ ਪਾਰਟੀ ਦੇ ਆ? ਕਾਂਗਰਸ ਦੇ। ਅੱਛਾ, ਤੁਸੀਂ ਆਪਣਾ
ਬੜਾ ਅੱਛਾ ਸੀਗਾ ਜੀ ਉੱਥੇ ਸਿਸਟਮ। ਚਲੋ ਉਦੋਂ ਵੀ ਇੱਕ ਅੱਛਾ ਸੀ ਰੁਤਬਾ, ਪੈਟਰੋਲ ਪੰਪ ਸੀਗਾ, ਬੜੇ ਸ਼ਾਨਦਾਰ ਤਰੀਕੇ ਨਾਲ ਆਪਣਾ ਕਾਰੋਬਾਰ ਕਰਦੇ ਸੀ ਜਿਸ ਤਰ੍ਹਾਂ ਸੀਗਾ।
ਜਸਵੰਤ ਫਿਰ ਮੇਰੇ ਮੇਰੇ ਇਲਾਕੇ ਚੋਂ
ਹਾਂਜੀ ਹਾਂਜੀ ਹਾਂਜੀ, ਬਿਲਕੁਲ ਤੁਹਾਡੇ ਇਲਾਕੇ 'ਚ ਜੀ, ਬਿਲਕੁਲ ਠੀਕ ਹੈ। ਉਹ ਕੀ ਨਾਂ ਲਈਦਾ, ਮੇਰੇ ਤੇ ਮਿਸਿਸ ਵੀ ਤੁਹਾਨੂੰ ਮਿਲਣ ਆਏ ਸੀਗੇ, ਕਾਜਲ ਮਹਿੰਦਰ।
ਗੜਾ ਇਸ। ਅੱਛਾ, it it will look it will look
ਆਪ ਕਹਿਣਾ ਕਿ ਅੱਛੀ ਚੀਜ਼ ਹੈ ਇਹ, ਬਹੁਤ ਅੱਛੀ ਚੀਜ਼ ਅਸੀਂ ਚਲਾਵਾਂਗੇ।
ਨਹੀਂ, ਅਸੀਂ ਤੇ ਕਹਿੰਦੇ ਤੁਸੀਂ ਪੂਰੀ ਬਣਾਓ ਨਾ।
ਅਸੀਂ ਵਿਵਾਦਤ ਕੋਈ ਚੀਜ਼ ਨਹੀਂ ਪੇਸ਼ ਕਰਨੀ ਅਸੀਂ, ਇਹ ਮੈਨੂੰ ਪਤਾ ਨਾ ਸਾਡੀ
ਹਾਂਜੀ, ਕਿਉਂਕਿ
ਹਾਂ, ਆਫ ਕੋਰਸ you
ਹਾਂ
ਦੇਖੋ ਜੀ।
ਅੰਡਰ
ਇਹ ਸਾਡੇ ਮੇਨ ਜਿਹੜੇ ਐਡੀਟਰ ਨੇ ਜੀ ਜਿਸ ਝੜੇ ਨੇ, ਉਹ ਰਜਤ ਸ਼ਰਮਾ ਜੀ ਨੇ, ਆਪਕੇ ਅਦਾਲਤ ਵਾਲੇ,
ਹਾਂਜੀ, ਅੱਛਾ, ਯਾ
ਰਜਤ।
ਠੀਕ ਹੈ ਨਾ ਜੀ, ਮੋਰ ਇੰਟੈਲੀਜੈਂਟ ਪਰਸਨ ਨੇ।
ਤੇ ਇਹ ਕਿੰਨਾ ਜੀ?
ਕਾਤਲ ਨੂੰ ਸਜ਼ਾ ਦਾ ਕੁਛ, ਉਸ ਤੋਂ ਬਾਅਦ ਥੋੜਾ ਹੁਣ ਕੋਈ ਸਟੈਂਡ ਕੋਈ।
ਦੇਖੋ ਜੀ, ਇਸ ਬਾਰੇ ਤਾਂ ਮੈਂ ਇਹੀ ਕਹੂੰਗੀ ਕਿ ਐਜ਼ ਏ ਪ੍ਰਿੰਸੀਪਲ ਮੈਂ ਹੈਂਗਿੰਗ ਦੇ ਅਗੇਂਸਟ ਹਾਂ। ਕਿਸੇ ਵੀ ਇਨਸਾਨ ਨੂੰ ਜੇ ਹੈਂਗਿੰਗ ਦਿੱਤੀ ਜਾਂਦੀ ਹੈ, ਮੈਂ ਤਾਂ ਇਸ ਦੇ ਉਲਟ ਹਾਂ, ਕਿਉਂਕਿ ਮੇਰੇ ਵਿਚਾਰ ਦੇ ਵਿੱਚ ਜਾਂ ਜਿਹੜੇ ਮੈਂ ਮੁਲਕ 'ਚ ਰਹਿੰਦੀ ਹਾਂ, ਉੱਥੇ ਹੈਂਗਿੰਗ ਨਹੀਂ ਹੁੰਦੀ, ਅਤੇ ਇਸ ਕਰਕੇ ਮੈਂ ਮੈਂ ਤਾਂ ਇਸ ਕਿਸੇ ਵੀ ਇਨਸਾਨ ਨੂੰ ਹੈਂਗਿੰਗ ਹੋਵੇ, ਮੈਂ ਇਹਦੇ ਨਾਲ ਸਹਿਮਤ ਨਹੀਂ।
ਐਜ਼ ਅ ਡਾਟਰ ਤੁਸੀਂ ਦੇਖੋ, ਤੁਹਾਡਾ ਇਮੋਸ਼ਨਲ ਇਮੋਸ਼ਨਸ ਅਟੈਚਡ ਹੋਣ ਕੁਛ, ਉਹਦੇ ਨੂੰ ਲੈ ਕੇ ਵੀ ਕੁਛ ਚੇਂਜ ਕਦੀ ਫੀਲ ਕਰਦੇ ਹੋ ਅ, ਆਪਣੇ ਉਹਦੇ ਕਿਲਰ ਨੂੰ ਲੈ ਕੇ?
ਕਿਸ ਕਿਸ ਚੀਜ਼ ਬਾਰੇ? ਦੇਖੋ ਦੇਖੋ ਜੀ, ਮੈਂ ਕਹਿ ਦਿੱਤਾ ਇਸ ਚੀਜ਼ ਬਾਰੇ, ਤੁਹਾਨੂੰ ਕਹਿ ਹੀ ਦਿੱਤਾ ਹੈਗਾ, ਅਤੇ ਇਹ ਤਾਂ ਵਾਹਿਗੁਰੂ ਹੈ, ਇਹ ਇਹ ਚੀਜ਼ਾਂ ਸਾਡੇ ਹੱਥ ਵਿੱਚ ਨਹੀਂ ਹਨ, ਇਹ ਵਾਹਿਗੁਰੂ ਹੈ, ਅਤੇ ਇਹ ਇਨਸਾਨ ਦੀ ਜ਼ਿੰਦਗੀ ਨੂੰ ਦੇਣਾ ਵੀ ਉਹਦੇ ਹੱਥ ਵਿੱਚ ਹੈ ਅਤੇ ਲੈਣਾ ਵੀ ਉਹਦੇ ਹੱਥ ਵਿੱਚ ਹੈ।
ਉਹ ਕਹਿ ਦਿੱਤਾ ਇਹਨਾਂ ਨੇ ਕਿ ਨਹੀਂ।
ਅਤੇ ਮੈਂ ਤਾਂ ਐਜ਼ ਏ ਹਿਊਮਨ ਬੀਇੰਗ ਇਹੀ ਕਹਿੰਦੀ ਹਾਂ ਕਿ ਇਹ ਰੱਬ ਦੇ ਹੱਥ ਦੇ ਵਿੱਚ ਚੀਜ਼ ਜਿਹੜੀ ਹੈਗੀ ਆ, ਉਸ ਦੇ ਉੱਤੇ ਮੇਰਾ ਕੋਈ ਕਮੈਂਟ ਨਹੀਂ, ਪਰ as a person principle, as a ਮਤਲਬ ਪ੍ਰਿੰਸੀਪਲ ਮੈਂ ਹੈਂਗਿੰਗ ਦੇ ਅਗੇਂਸਟ ਹਾਂ। ਨਹੀਂ, ਮੈਨੂੰ ਹਿੰਦੀ ਆਉਂਦੀ ਨਹੀਂ ਜੀ ਬੋਲਣੀ,
ਕਿਉਂਕਿ ਅਸੀਂ ਕੋਈ ਵੀ ਸ਼ਬਦ ਬੋਲੇ, ਬੜਾ ਸੋਚ ਕੇ ਬੋਲਨੇ ਅਸੀਂ।
ਹਿੰਦੀ
ਮੈਨੂੰ ਹਿੰਦੀ ਨਹੀਂ ਆਉਂਦੀ ਬੋਲਣੀ।
ਨਹੀਂ, ਅਸੀਂ ਜਦੋਂ ਅੱਛਾ ਲੱਗਾ, ਇਹ ਦੇਖੋ
ਹਿੰਦੀ ਹਾਂ
ਇਹ ਤੁਸੀਂ ਜ਼ਰੂਰ ਦੇ ਦਿਓ, ਇਹ ਜ਼ਰੂਰ ਦਿਓ।
ਸਾਡੇ ਹੱਥ ਨਹੀਂ, ਹੁਣ ਤੇ ਆਣੀ ਆਣੀ ਹੈ। ਇਹ ਇੱਥੇ ਕਈ ਲੋਕਾਂ ਦਾ ਜਹਾਜ਼ ਕ੍ਰੈਸ਼ ਹੋ ਜਾਂਦਾ, ਉਹ ਬਚ ਜਾਂਦੇ ਨੇ।
ਹਾਂ
ਆ
ਤੇ ਉਹ ਤਾਂ ਉਹੀ ਗੱਲ ਕਿ ਤੇ ਅਸੀਂ ਉਹ ਖੁਸ਼ੀ ਪੇ ਹੋਣਾ ਕਹਿਣਾ ਚਾਹੁੰਦਾ।
ਅਸੀਂ ਤੇ ਆਪਣੇ ਵੱਲੋਂ ਨੂੰ ਮੁਆਫੀ ਕਰਦੇ ਹਾਂ,
ਹਾਂ
ਹਾਂ, ਤੇ ਦੇਖੋ ਅਸੀਂ ਆਪਣੇ ਘਰ 'ਚ ਹੀ ਤੁਰਦੇ ਹਾਂ ਤੇ ਘਰ 'ਚ ਕਈ ਵਾਰੀ ਪੈਰ ਸਲਿੱਪ ਕਰ
ਦਿੱਤਾ ਵਾ। ਆਹ।
ਦੱਸਾਂ ਮੈਂ ਮੈਂ ਤਾਂ ਵੈਸੇ ਤੇ ਮੈਨੂੰ ਨਾ ਇਹ ਹੈ ਕਿ।
ਕੋਈ ਮਸਲਾ ਨਹੀਂ।